ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਵਿਧਾਨ ਸਭਾ ਹਲਕਾ ਖੇਮਕਰਨ ਦੇ ਅਧੀਨ ਆਉਂਦਾ ਪਿੰਡ ਭੂਰਾ ਕਰੀਮਪੁਰਾ ਸਰਦਾਰ ਬਲਜੀਤ ਸਿੰਘ ਦੇ ਗ੍ਰਹਿ ਵਿਖੇ ਭਾਰਤੀ ਜਨਤਾ ਪਾਰਟੀ ਦੀ ਇੱਕ ਵਿਸ਼ੇਸ਼ ਮੀਟਿੰਗ ਸੀਨੀਅਰ ਆਗੂ ਸਰਦਾਰ ਦਲਬੀਰ ਸਿੰਘ ਅਲਗੋ ਦੀ ਅਗਵਾਈ ਹੇਠ ਹੋਈ। ਇਸ ਮੀਟਿੰਗ ਵਿੱਚ ਬਲਜੀਤ ਸਿੰਘ ਆਪਣੇ ਸੈਂਕੜੇ ਸਾਥੀਆਂ ਸਮੇਤ ਭਾਰਤੀ ਜਨਤਾ ਪਾਰਟੀ ਵਿੱਚ ਹੋਏ ਸ਼ਾਮਲ। ਮੀਡੀਆ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਰਦਾਰ ਦਲਬੀਰ ਸਿੰਘ ਅਲਗੋ ਨੇ ਕਿਹਾ, ਪੰਜਾਬ ਦੇ ਲੋਕ ਬੜੀ ਹੀ ਬੇਸਬਰੀ ਨਾਲ ਉਡੀਕ ਕਰ ਰਹੇ ਹਨ ਕਿ ਪੰਜਾਬ ਵਿੱਚ ਵੀ ਡਬਲ ਇੰਜਨ ਵਾਲੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣ ਲਈ ਲੋਕ ਤਿਆਰ ਬਰ ਤਿਆਰ ਹਨ ਅਤੇ ਉਹਨਾਂ ਸੈਂਟਰ ਸਰਕਾਰ ਦੀਆਂ ਜੋ ਸਕੀਮਾਂ ਆ ਰਹੀਆਂ ਨੇ, ਉਹਨਾਂ ਤੋਂ ਵੀ ਲੋਕਾਂ ਨੂੰ ਜਾਣੂ ਕਰਵਾਇਆ ਗਿਆ ਅਤੇ ਸ਼ਾਮਲ ਹੋਏ ਪਰਿਵਾਰਾਂ ਨੂੰ ਜੀ ਆਇਆਂ ਕਿਹਾ ਗਿਆ। ਵੇਖੋ ਖੇਮਕਰਨ ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਗੋਲਾ ਦੀ ਖਾਸ ਰਿਪੋਰਟ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ।
ਵੀਰ ਜੀ, ਦੋਵੇਂ ਬਾਹਾਂ ਉੱਪਰ ਕਰਕੇ ਇਸ ਤਰ੍ਹਾਂ ਗੱਲ ਨਹੀਂ ਬਣਨੀ।
ਸ਼੍ਰੀ ਨਰਿੰਦਰ ਮੋਦੀ, ਸ਼੍ਰੀ ਨਰਿੰਦਰ ਮੋਦੀ, ਸਰਦਾਰ ਰਣਜੀਤ ਸਿੰਘ ਸੰਧੂ, ਸਰਦਾਰ ਦਲਬੀਰ ਸਿੰਘ ਅਲਗੋਂ।
ਕੀਮਤੀ ਗੱਲ ਦੱਸ ਦਿਆਂ ਤੇ ਸੋ ਗੱਲ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਸਤਾਈ ਦੇ ਵਿੱਚ ਦੀ ਤੇ ਹਾਲਾਤ ਕੋਈ ਬਹੁਤ ਪਰਿਵਾਰਾਂ ਦੇ ਚੰਗੇ ਨਹੀਂ, ਇਹਦੇ ਨਾਲੋਂ ਵੀ ਬਦਤਰ ਹੋਣ ਜਾ ਰਹੇ ਆ, ਕਿਉਂਕਿ ਸਟੇਟ ਕੋਲ ਕੋਈ ਚੀਜ਼ ਨਹੀਂ ਹੈਗੀ। ਪਹਿਲਾਂ ਆਪਾਂ ਲੰਮੇ ਸਮੇਂ ਤੋਂ ਸਰਕਾਰ ਬਣਾ ਲੈਂਦੇ ਆ ਤੇ ਮੁੜ ਕੇ ਉਹ ਹੌਲੀ ਜੀ ਸਾਨੂੰ ਇੱਕੇ ਗੱਲ 'ਚ ਨਿਬੇੜ ਦਿੰਦੇ, ਸਾਡੀ ਤੇ ਜੀ ਉੱਤੋਂ ਸੈਂਟਰ ਨਹੀਂ, ਉਹ ਸੁਣਦਾ ਹੀ ਨਹੀਂਗਾ। ਤੇ ਐਤਕੀ ਇੱਕ ਗੱਲ ਕਰੀਏ ਕਿ ਉਹ ਬੰਦੇ ਨੂੰ ਸਰਕਾਰ 'ਚ ਦੇ ਜਿਹੜਾ ਕਹੇ ਮੇਰੀ ਸੈਂਟਰ ਸੁਣਦਾ, ਕਿਉਂਕਿ ਜਦੋਂ ਸੈਂਟਰ ਸੁਣਦਾ ਨਹੀਂ, ਪਹਿਲਾਂ ਦੱਸ ਕੇ ਆਉਣ ਇਹ ਗੱਲ। ਇਹ ਸਰਕਾਰ ਬਣਾਉਣ ਤੋਂ ਬਾਅਦ ਕਿਉਂ ਦੱਸਦੇ ਵੀ ਸਾਡੀ ਸੈਂਟਰ ਨਹੀਂ ਸੁਣਦਾ? ਪਹਿਲਾਂ ਦੱਸਣ ਵੀ ਸਾਡੀ ਨਹੀਂ ਸੁਣਦਾ। ਸੋ ਗੱਲ ਇਹ ਭਰਾਓ, ਬੜੀ ਹੀ ਜਲਦੀ ਜਿਹੜੀਆਂ ਹੁਣ ਸਹੂਲਤਾਂ ਬਹੁਤ ਸੈਂਟਰ ਵੱਲੋਂ ਕੋਈ ਕਸਰ ਨਹੀਂ ਗੀ, ਸਹੂਲਤਾਂ ਬਹੁਤ ਆਉਂਦੀਆਂ ਨੇ, ਪਰ ਉਹਦਾ ਕਾਰਨ ਹੈ ਕਿ ਇਹ ਸਹੂਲਤਾਂ ਸਾਰੀਆਂ ਹੀ ਥੱਲਿਓਂ ਹੋਰਨਾਂ ਚੀਜ਼ਾਂ ਦੇ ਵਿੱਚ ਵੰਡ ਕੇ, ਕੁਝ ਤਨਖਾਹਾਂ ਦੇ ਰੂਪ 'ਚ, ਕੁਝ ਗੱਡੀਆਂ ਦੇ ਰੂਪ 'ਚ, ਕੁਝ ਗੱਡੀਆਂ ਦੇ ਤੇਲਾਂ ਦੇ ਰੂਪ 'ਚ ਉਹ ਪਾਸੇ ਤੁਰੀਆਂ ਜਾਂਦੀਆਂ। ਜਿਹੜੀ ਗਰੀਬ ਦੀ ਚੀਜ਼ ਆ ਰਹੀ ਹੈ ਨਾ, ਉਹ ਉਹਨੂੰ ਮਿਲ ਨਹੀਂ ਰਹੀ। ਜੋ
ਵਿਧਾਨ ਸਭਾ ਹਲਕਾ ਖੇਮਕਰਨ ਚ ਭਾਰਤੀ ਜਨਤਾ ਪਾਰਟੀ ਦੀਆਂ ਜਿਹੜੀਆਂ ਸਰਗਰਮੀਆਂ ਕਿਵੇਂ ਦੀਆਂ ਜੀ?
ਦੇਖੋ ਜੀ, ਪਹਿਲਾਂ ਤੇ ਮੈਂ ਡੇਲੀ ਜੀਤ ਨਿਊਜ਼ ਸਮਾਚਾਰ ਤੇ ਖਾਲਸਾ ਟੀਵੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਸਾਨੂੰ ਸਰੋਤਿਆਂ ਦੇ ਰੂਬਰੂ ਕੀਤਾ ਵਾ। ਤੇ ਰਹੀ ਗੱਲ ਜੀ ਸਰਗਰਮੀਆਂ ਦੀ, ਬਹੁਤ ਵਧੀਆ ਸਰਗਰਮੀਆਂ ਨੇ, ਤੁਹਾਡੇ ਸਾਹਮਣੇ ਹੀ ਆ ਜੀ। ਡੇਲੀ ਪ੍ਰੋਗਰਾਮ ਕਰ ਰਹੇ ਆ ਤੇ ਸੰਗਤ ਦੇ ਵਿੱਚ ਇੰਨਾ ਉਤਸ਼ਾਹ ਵਾ ਕਿ ਕੋਈ ਗੱਲ ਕਰਨ ਵਾਲੀ ਨਹੀਂ।
ਜਿੱਦਾਂ ਮਤਲਬ ਅ, ਵਿਧਾਨ ਸਭਾ ਹਲਕਾ ਖੇਮਕਰਨ ਦੇ ਅ, ਮੰਡਲਾਂ ਦੇ ਵਿੱਚ ਤੁਹਾਡੀ ਪਾਰਟੀ ਵੱਲੋਂ ਪਿੰਡ ਵੰਡੇ ਆ ਜੀ, ਇਹਦੇ ਵਿੱਚ ਤਰ੍ਹਾਂ ਹੁਣ ਅ, ਤੁਹਾਡੀਆਂ ਸਰਗਰਮੀਆਂ ਹੋ ਰਹੀਆਂ ਹੈ, ਇਹ ਕੋਈ ਕੈਂਪ ਕੁੰਪ ਵੀ ਤੁਹਾਡੀ ਪਾਰਟੀ ਇਸ ਤਰ੍ਹਾਂ ਤਰਨਤਾਰਨ ਜ਼ਿਲ੍ਹੇ ਦੇ ਅੰਦਰ ਲ- ਤਰਨਤਾਰਨ ਚ ਲਾਏ, ਇੱਦਾਂ ਲਾ ਰਹੇ ਹੋ ਤੁਸੀਂ?
ਅਸੀਂ ਜੀ ਹੁਣ ਸਾਡੇ ਨਾ ਮੰਡਲ ਬਣਨ ਵਾਲੇ ਸੀ ਨਵੇਂ ਸਿਰਿਓਂ, ਹੁਣ ਮੰਡਲ ਬਣਾ ਕੇ ਅਸੀਂ ਪਾਰਟੀ ਨੂੰ ਭੇਜ ਦਿੱਤੇ ਆ ਤੇ ਬਹੁਤ ਹੀ ਜਲਦੀ ਸਾਡੇ ਕੋਲ ਕੈਂਪ ਆ ਰਹੇ ਆ, ਜੋ ਕਿ ਅਸੀਂ ਪਿੰਡ ਪਿੰਡ ਕੈਂਪ ਲਾ ਕੇ ਤੇ ਤਕੜੇ ਹੋ ਕੇ ਜਿਹੜਾ ਵਾ ਉਹ ਸੈਂਟਰ ਗੌਰਮੈਂਟ ਵੱਲੋਂ ਬਹੁਤ ਜਲਦੀ ਕੈਂਪ ਲਾ ਕੇ ਤੇ ਆਮ ਗਰੀਬ ਜਨਤਾ ਨੂੰ ਅਸੀਂ ਸਹੂਲਤਾਂ ਦੇ ਰਹੇ ਹਾਂ ਬਹੁਤ ਛੇਤੀ।
ਭਾਈ, ਜਿੱਦਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਜਿਹੜੀਆਂ ਗਤੀਵਿਧੀਆਂ ਤੁਸੀਂ ਪਿੰਡਾਂ 'ਚ ਜਾਂਦੇ ਹੋ, ਤੁਹਾਨੂੰ ਕਿੱਦਾਂ ਲੱਗਦਾ ਵੀ ਇਹ ਲੋਕ ਇਹ ਤੋਂ ਖੁਸ਼ ਆ ਜਾਂ ਨਾ ਖੁਸ਼ ਆ? ਤੁਹਾਨੂੰ ਕਿੱਦਾਂ ਦਾ ਮਤਲਬ ਮਹਿਸੂਸ ਹੁੰਦਾ ਵੀ ਪਿੰਡਾਂ ਦੇ ਵਿੱਚ ਅਹ, ਜਿਹੜੀ ਕਿੱਦਾਂ ਦਾ ਅਹ, ਲੋਕਾਂ ਦਾ ਹੰਗਾਰਾ ਜੀ?
ਭੱਟੀ ਸਾਹਿਬ, ਮੈਂ ਤਾਂ ਕਦੀ ਪਿੰਡਾਂ 'ਚ ਵੇਖੇ ਨਹੀਂ, ਤੁਸੀਂ ਕਹਿੰਦੇ ਜੀ ਪਿੰਡਾਂ ਜਾਂਦੇ, ਮੈਨੂੰ ਨਹੀਂ ਕਦੀ ਕਿਤੇ ਮਿਲੇ। ਮੈਂ ਡੇਲੀ ਤੁਹਾਡੇ ਸਾਹਮਣੇ ਸਰ ਤੁਹਾਡੀ ਪਿੰਡਾਂ 'ਚ ਹੁੰਦਾ ਵਾਂ। ਹਾਂ, ਬਾਕੀ ਕਿਤੇ ਵਿਆਹ ਛੁਹਾਰੇ ਭੋਗ ਇਕੱਠੇ ਹੋ ਜੀ ਦੀ ਕੋਈ ਵੱਡੀ ਗੱਲ ਨਹੀਂ।
ਵੱਖ-ਵੱਖ ਪਿੰਡਾਂ 'ਚ ਸ਼ਮੂਲੀਅਤ ਹੋ ਰਹੀ ਆ, ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਤੁਹਾਡੇ ਨਾਲ ਲੋਕ ਆ ਰਹੇ ਆ। ਜਿਹੜਾ ਤੁਸੀਂ ਮਤਲਬ ਕਿੱਦਾਂ ਦਾ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹੋ? ਜਿਸ ਤਰ੍ਹਾਂ ਲੋਕ ਆਪਣੇ ਅੱਗੇ ਵੱਧ ਜਾਣੇ ਆ ਵੀ ਲੀਡਰਾਂ ਨੂੰ ਅਹ, ਵੋਟਾਂ ਪਾਈਆਂ, ਮੁੜ ਕੇ ਲੀਡਰ ਮਿਲਦੇ ਨਹੀਂ, ਕੰਮ ਨਹੀਂ ਹੁੰਦੇ ਜਾਂ ਫੋਨ ਨਹੀਂ ਚੁੱਕਦੇ ਜਾਂ ਕਿੱਦਾਂ, ਤੁਹਾਡੀ ਮਤਲਬ ਕਿੱਦਾਂ ਦੀ ਫਿਰ ਲੋਕਾਂ ਨਾਲ ਅਹ, ਜਿਹੜੀ ਆ?
ਭੱਟੀ ਸਾਹਿਬ ਵੇਖੋ, ਮੈਂ ਤਾਂ ਲੋਕਾਂ ਦਾ ਲੀਡਰ ਆ, ਜਿੱਥੇ ਮੈਨੂੰ ਆਵਾਜ਼ ਮਾਰਦੇ ਮੈਂ ਤਾਂ ਉੱਥੇ ਖਲੋ ਜਾਣ ਵਾਲਾ ਬੰਦਾ ਵਾਂ। ਤੇ ਰਹੀ ਗੱਲ ਸਭ ਤੋਂ ਵੱਡਾ ਝੂਠ ਜਿਹੜਾ ਅੱਜ ਤੱਕ ਸਿਆਸਤਦਾਨਾਂ ਨੇ ਮਾਰਿਆ ਵਾ, ਉਹ ਇਹ ਹੀ ਕਿ ਸਰਕਾਰ ਲਿਆਓ ਤੇ ਸਹੂਲਤਾਂ ਦੇਵਾਂਗੇ। ਤੇ ਸਭ ਤੋਂ ਵੱਡਾ ਸੱਚ ਇਹ ਹੈ ਕਿ ਪਹਿਲਾਂ ਸਾਰਾ ਕੁਝ ਅਸੀਂ ਕੈਂਪ ਲਾ ਕੇ ਸਹੂਲਤਾਂ ਦੇ ਕੇ, ਜਦੋਂ ਸਾਡੇ ਮਨ 'ਚ ਬੇਈਮਾਨੀ ਕੋਈ ਨਹੀਂ, ਅਸੀਂ ਪਹਿਲਾਂ ਸਭ ਕੁਝ ਕਰਨ ਨੂੰ ਤਿਆਰ ਆ। ਤੇ ਫਿਰ ਇੱਥੋਂ ਹੀ ਸਾਡੀ ਨੀਤ ਦਾ ਪਤਾ ਲੱਗ ਜਾਣਾ ਚਾਹੀਦਾ ਵੀ ਸਾਡਾ ਤੇ ਉਹਨਾਂ ਲੋਕਾਂ ਦਾ ਕੀ ਫਰਕ ਆ।
ਇਹ ਜਿਹੜੀਆਂ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਉਹਨਾਂ ਦੀ ਤੁਸੀਂ ਗੱਲ ਕਰ ਰਹੇ ਹੋ?
ਕੇਂਦਰ ਸਰਕਾਰ ਵੱਲੋਂ ਦਿੱਤੀਆਂ ਹੋਈਆਂ ਸਹੂਲਤਾਂ, ਇਹਨਾਂ ਨੇ ਗਰੀਬਾਂ ਦੀਆਂ ਸਹੂਲਤਾਂ ਹੋਰ ਬੰਨੇ ਕਨਵਰਟ ਕਰਕੇ ਇਹਨਾਂ ਨੂੰ ਨਹੀਂ ਦਿੱਤੀਆਂ ਜਾ ਰਹੀਆਂ, ਜਿਹੜੀਆਂ ਕਿ ਹੁਣ ਅਸੀਂ ਉਹ ਸਿੱਧੀਆਂ ਸੈਂਟਰ ਨੂੰ ਸਾਨੂੰ ਹੁਕਮ ਹੋਇਆ ਵਾ ਕਿ ਪਿੰਡ-ਪਿੰਡ ਕੈਂਪ ਲਾ ਕੇ ਤੇ ਜੋ ਸੈਂਟਰ ਦੀਆਂ ਸਹੂਲਤਾਂ ਉਹ ਸਿੱਧੀਆਂ ਪਾਰਟੀ ਪ੍ਰਤੀ ਆਪ ਦੇਣ।
ਜਿੱਦਾਂ ਹੁਣ ਇੱਥੇ ਵੀ ਕੋਈ ਗਰੀਬ ਲੋਕ ਅਹ, ਤੁਹਾਨੂੰ ਮਿਲੇ ਆ ਵੀ ਉਹਨਾਂ ਨਰੇਗਾ 'ਚ ਕੰਮ ਕੀਤਾ ਤੇ ਉਹਨਾਂ ਦੇ ਪੈਸੇ ਨਹੀਂ ਆਏ, ਵੀ ਤੁਹਾਨੂੰ ਇੱਦਾਂ ਦੀ ਫਿਰ ਬਹੁਤ ਮੁਸ਼ਕਲਾਂ ਲੋਕੀ ਦੱਸਦੇ ਹੋਣਗੇ ਪਿੰਡਾਂ 'ਚ।
ਮੈਂ ਕਿਹਾ ਜੀ ਇਕੱਲੀਆਂ ਸਾਰੀਆਂ ਮੁਸ਼ਕਲਾਂ ਹੀ ਇੰਨੀਆਂ ਜ਼ਿਆਦੀਆਂ, ਅਸਲ ਗੱਲ ਇਹ ਆ ਬੜੇ ਲੰਮੇ ਸਮੇਂ ਤੋਂ ਸਾਡੇ ਪੰਜਾਬ ਦੇ ਵਿੱਚ ਕਿਸੇ ਕੰਮ ਵਾਲਾ ਡੱਕਾ ਹੀ ਨਹੀਂ ਤੋੜਿਆ ਭੱਟੀ ਸਾਹਿਬ।
ਜਿੱਦਾਂ ਅੱਜ ਤੁਸੀਂ ਪੰਥਕ ਮੰਨੇ ਜਾਂਦੇ ਪਿੰਡ 'ਚ ਬੈਠੇ ਹੋ, ਇੱਥੇ ਫਿਰ ਅੱਜ ਕਿੰਨੇ ਕੁ ਘਰ ਜਿਹੜੇ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਆ ਜੀ ਅੱਜ?
ਮੈਂ ਨਾ ਅੱਜ ਸੈਂਕੜੇ ਲੋਕਾਂ ਨੇ ਸ਼ਮੂਲੀਅਤ ਕੀਤੀ ਆ, ਸੈਂਕੜੇ ਲੋਕਾਂ ਨੇ ਤੁਹਾਡੇ ਸਾਹਮਣੇ ਤੁਸੀਂ ਵੇਖ ਹੀ ਲਿਆ, ਵਿਚਾਰ ਸੁਣੇ, ਔਰ ਲੋਕਾਂ ਦੇ ਵਿੱਚ ਬਹੁਤ ਖਾਸ ਕਰ ਮੇਰੀਆਂ ਮਾਵਾਂ ਤੇ ਭੈਣਾਂ ਤੁਸੀਂ ਵੇਖ ਲਓ, ਜਿੱਥੇ ਮਾਵਾਂ ਭੈਣਾਂ ਆਪ ਆਣ ਕੇ ਖਲੋ ਜਾਣ ਨਾਲ ਵੀ ਅਸੀਂ ਪਾਰਟੀ ਦੇ ਨਾਲ ਆ, ਇੱਥੋਂ ਹੀ ਪਤਾ ਲੱਗ ਜਾਂਦਾ ਵੀ ਕਿੰਨਾ ਉਤਸ਼ਾਹ ਵਾ।